ਤੁਹਾਡਾ ਮੋਦੀ ਨੇ ਵਿਗਾੜਿਆ ਕੀ ਯਾਰ?
ਏਅਰਪੋਰਟ ਕਿਹਨੇ ਵੇਚੇ? ਮੋਦੀ ਨੇ। ਸੜਕਾਂ ਕਿਹਨੇ ਵੇਚੀਆਂ? ਮੋਦੀ ਨੇ। ਏਅਰ ਇੰਡੀਆ ਕਿਹਨੇ ਵੇਚੀ? ਮੋਦੀ ਨੇ। ਬੰਦਰਗਾਹਾਂ ਕਿਹਨੇ ਵੇਚੀਆਂ? ਮੋਦੀ ਨੇ। BSNL ਕਿਹਨੇ ਵੇਚਿਆ? ਮੋਦੀ ਨੇ। ਰੇਲਾਂ ਕਿਹਨੇ ਵੇਚੀਆਂ? ਮੋਦੀ ਨੇ। ਰੇਲਵੇ ਸਟੇਸ਼ਨ ਕਿਹਨੇ ਵੇਚੇ? ਮੋਦੀ ਨੇ। ਹੋਰ ਤਾਂ ਹੋਰ, ਸਭ ਤੋਂ ਕਰਪਟ ਲੀਡਰ ਜਿਨ੍ਹਾਂ ਨੂੰ ਚੱਕ ਕੇ ਜੇਲ੍ਹ 'ਚ ਸਿੱਟਣਾ ਸੀ, ਉਹਨਾਂ ਨੂੰ BJP 'ਚ ਕਿਹਨੇ ਰਲਾਇਆ? ਮੋਦੀ ਨੇ। ਨੋਟਬੰਦੀ ਕਿਹਨੇ ਕੀਤੀ? ਮੋਦੀ ਨੇ। ਨੋਟਬੰਦੀ ਵੇਲੇ ਲਾਈਨਾਂ 'ਚ ਲੱਗ ਲੱਗ ਕੇ ਜਿਹੜੇ ਮਰੇ, ਉਹਨਾਂ ਦਾ ਜ਼ਿੰਮੇਵਾਰ ਕੌਣ? ਮੋਦੀ। ਨੋਟਬੰਦੀ ਵੇਲੇ ਜਿਹੜੇ ਬਿਨਾਂ ਇਲਾਜ ਤੋਂ ਮਰ ਗਏ, ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ, ਉਹਨਾਂ ਦਾ ਜ਼ਿੰਮੇਵਾਰ ਕੌਣ? ਮੋਦੀ। ਨੋਟਬੰਦੀ ਵੇਲੇ ਜਿਹੜੇ ਹਜ਼ਾਰਾਂ ਭੈਣਾਂ ਦੇ ਰਿਸ਼ਤੇ ਟੁੱਟ ਗਏ, ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ, ਉਹਨਾਂ ਦਾ ਜ਼ਿੰਮੇਵਾਰ ਕੌਣ? ਮੋਦੀ। ਲਖੀਮਪੁਰ ਖੀਰੀ ਕਿਸਾਨਾਂ ਦੇ ਉੱਪਰ ਜੀਪ ਕਿਹਦੀ ਸ਼ਹਿ ਤੇ ਚੜ੍ਹਾਈ? ਮੋਦੀ ਦੀ ਤੇ। ਖਨੌਰੀ ਬਾਰਡਰ ਲੰਗਰ ਵਰਤਾਉਂਦੇ ਅੰਮ੍ਰਿਤਪਾਲ ਨੂੰ ਚੱਡੇ ਪਾੜ ਕੇ ਬੋਰੀ 'ਚ ਪਾ ਕੇ ਕਿਹਦੀ ਸ਼ਹਿ ਤੇ ਲੈ ਕੇ ਗਏ BJP ਦੇ ਗੁੰਡੇ? ਮੋਦੀ ਦੀ ਸ਼ਹਿ ਤੇ। ਤੇ ਸ਼ੁਭਕਰਨ ਦੇ ਗੋਲੀਆਂ ਮਾਰਨ ਵਾਲੇ ਕਿਹਦੀ ਸ਼ਹਿ ਤੇ ਵੱਜੀਆਂ? ਮੋਦੀ ਦੀ ਤੇ। ਜਦੋਂ ਪਹਿਲਾ ਕਿਸਾਨੀ ਸੰਘਰਸ਼ ਚੱਲਿਆ, 700 ਕਿਸਾਨ ਸ਼ਹੀਦ ਕਰਾ ਕੇ ਕਾਨੂੰਨ ਵਾਪਸ ਲਏ, ਉਹਨਾਂ 700 ਕਿਸਾਨਾਂ ਦਾ ਜ਼ਿੰਮੇਵਾਰ ਕੌਣ? ਮੋਦੀ। ਕਿਸਾਨਾਂ ਦੀ ਦੁੱਗਣੀ ਆਮਦਨ ਦਾ ਵਾਅਦਾ ਕਰਕੇ ਕਿਸਾਨਾਂ ਦੀ ਅੱਧੀ ਆਮਦਨ ਕਿਹਨੇ ਕੀਤੀ? ਮੋਦੀ ਨੇ। ਦੇਸ਼ ਨੂੰ ਧਰਮਾਂ ਦੇ ਨਾਂ ਤੇ ਕਿਹਨੇ ਵੰਡਿਆ? ਮੋਦੀ ਨੇ। ਤੇ ਹੋਰ ਕਿੰਨਾ ਕੁ ਕੁਝ ਗਿਣਾਈਏ, ਬਹੁਤ ਲੰਬੀ ਲਿਸਟ ਹੈ, ਚਾਹੇ ਤੁਸੀਂ 20 ਮਿੰਟ ਦੀ ਵੀਡੀਓ ਬਣਾ ਲਓ। ਪਤੰਦਰਾ, ਤੂੰ ਕਹਿਣਾ ਮੋਦੀ ਨੇ ਵਿਗਾੜਿਆ ਕੀ ਹੈ? ਮੋਦੀ ਨੇ ਲੋਕਾਂ ਦੇ ਪੱਲੇ ਵੀ ਕੀ ਛੱਡਿਆ ਯਾਰ? ਬੋਲਣ ਲੱਗੇ ਮਾੜੀ ਮੋਟੀ ਸ਼ਰਮ ਤਾਂ ਕਰ ਲਿਆ ਕਰੋ ਯਾਰ।